ਨਹੀਂ, ਮੈਂ ਤੇ ਫਿਲਹਾਲ ਤੇ ਚਾਹ ਦਾ ਹੀ ਗੁਜ਼ਾਰਾ ਕਰਨ ਡਿਆ, ਚਾਹ ਤੋਂ ਹੀ ਬੱਚੇ ਪੜ੍ਹਾਏ ਨੇ ਆਪਣੇ, ਸੋਹਣੇ ਵਿੱਦਿਆ ਦਿੱਤੀ ਹੈ, ਪੜ੍ਹਾਏ ਨੇ। ਇੱਕ ਬੱਚੇ ਮੈਨੇ ਇੰਜੀਨੀਅਰ ਦਾ ਕੋਰਸ ਕੀਤਾ, ਚਾਹ ਦੇ ਸਿਰ ਤੋਂ ਮਹਾਰਾਜ ਪੜ੍ਹਾ ਕੇ ਤੇ ਮਿਹਨਤ ਕੀਤੀ ਹੈ ਤੇ ਬੱਚੇ ਪੜ੍ਹਾਏ ਆ।
ਕਹਿੰਦੇ ਸ਼ਹਿਰ ਦਾ ਕੋਈ ਐਸਾ ਵਿਅਕਤੀ ਨਹੀਂ ਹੋਵੇਗਾ ਜਿਹਨੇ ਕਾਲੇ ਕੋ ਚਾਹ ਨਹੀਂ ਪੀਤੀ ਹੋਵੇ।
ਬਿਲਕੁਲ ਸਹੀ ਗੱਲ ਹੈ, ਸਾਰੇ ਪੀਂਦੇ ਪਏ ਨੇ ਚਾਹ ਆਣ ਕੇ। ਪੁੱਛ ਪੁੱਛ ਕੇ ਸਰ ਬਹੁਤ ਬਹੁਤ ਦੂਰੋਂ ਆਉਂਦੇ ਚਾਹ ਪੀਣ ਤੀਕਾਂ। ਚਾਹ ਦੀ ਮਸ਼ਹੂਰੀ ਬਹੁਤ ਦੂਰ ਤੀਕਾਂ, ਜੰਮੂ ਤੋਂ, ਜਲੰਧਰ ਤੋਂ, ਬਹੁਤ ਬਹੁਤ ਦੂਰੋਂ ਬੰਦੇ ਆਉਂਦੇ ਨੇ, ਗੱਡੀਆਂ 'ਚ ਖਲੋ ਕੇ, ਗੱਡੀਆਂ 'ਚ ਬਹਿ ਕੇ ਚਾਹ ਪੀ ਕੇ ਜਾਂਦੇ।
10 ਦੀ ਲੈ ਜਾਏ, ਕੋਈ 5 ਦੀ ਲੈ ਜਾਏ, ਇਹਦੇ ਕੋਈ ਨਾ ਨਹੀਂ ਗੀ। ਬਹੁਤ ਵਧੀਆ, ਸਾਰੇ ਚਾਹ ਪੀਂਦੇ ਆ। ਅੱਧੇ ਕਿਲੋਮੀਟਰ ਤੱਕ ਇਹਦੀ ਚਾਹ ਜਾਂਦੀ ਜੇ। ਆਹ ਸਾਰੀਆਂ ਦੁਕਾਨਾਂ ਵਾਲੇ ਜਿੰਨੇ ਵੀ ਸਾਰੇ ਇਹਦੇ ਕੋਲ ਚਾਹ ਪੀਂਦੇ ਅਸੀਂ।
ਅੱਜ ਅਸੀਂ ਬਟਾਲਾ ਸ਼ਹਿਰ ਦੇ ਨਗਰ ਨਿਗਮ ਦਫ਼ਤਰ ਦੇ ਸਾਹਮਣੇ ਉਸ ਚਾਹ ਵਾਲੇ ਖੋਖੇ ਨਾਲ ਗੱਲਬਾਤ ਕਰਾਂਗੇ ਕਿ ਜਿਸ ਵੱਲੋਂ ਲਗਾਤਾਰ 20 ਸਾਲ ਤੋਂ ਚਾਹ ਬਣਾ ਕੇ ਆਪਣੇ ਘਰ ਦਾ ਗੁਜ਼ਾਰਾ ਇੱਕ ਚੰਗੇ ਤਰੀਕੇ ਦੇ ਨਾਲ, ਚੰਗੇ ਢੰਗ ਦੇ ਨਾਲ ਕੀਤਾ ਜਾ ਰਿਹਾ। ਇੱਥੋਂ ਤੱਕ ਆਪਣੇ ਬੱਚੇ ਨੂੰ ਇੱਕ ਨੂੰ ਇੰਜੀਨੀਅਰਿੰਗ ਕਰਾ ਦਿੱਤੀ ਹੈ ਤਾਂ ਦੂਸਰੇ ਨੂੰ ਵੀ ਇੱਕ ਚੰਗੀ ਵਿੱਦਿਆ ਦਿੱਤੀ ਹੈ। ਉਸ ਚਾਹ ਵਾਲੇ ਖੋਖੇ ਨੂੰ ਲਗਾਤਾਰ 20 ਸਾਲ ਹੋ ਗਏ ਨੇ। ਸਵੇਰੇ 5 ਵਜੇ ਘਰ ਤੋਂ ਨਿਕਲਦਾ ਵਾ ਤਾਂ ਰਾਤ ਦੇ 8 ਵਜੇ ਤੱਕ ਇਸੇ ਤਰੀਕੇ ਦੇ ਨਾਲ ਚਾਹ ਬਣਾਉਂਦਾ ਵਾ, ਤਾਂ ਬਹੁਤ ਸਾਰਾ ਇੱਥੇ ਰਸ਼ ਦੇਖਣ ਨੂੰ ਮਿਲਦਾ ਵਾ ਗਾਹਕਾਂ ਦਾ। ਅਕਸਰ ਉਸ ਚਾਹ ਵਾਲੇ ਖੋਖੇ ਦਾ ਜਿਹੜਾ ਮਾਲਕ ਆ, ਉਸ ਦੇ ਨਾਲ ਅਕਸਰ ਗੁੱਸਾ ਰਹਿੰਦਾ ਵਾ ਕਿ ਲਗਾਤਾਰ 1 ਘੰਟੇ ਦੀ ਵੇਟਿੰਗ ਤੋਂ ਬਾਅਦ ਉਸ ਨੂੰ ਚਾਹ ਮਿਲਦੀ ਏ। ਕੀ ਚਾਹ ਦੇ ਵਿੱਚ ਪਾਉਂਦੇ ਨੇ ਐਸੀ ਚੀਜ਼ ਜਿਹਦੇ ਕਰਕੇ ਲੋਕ ਬਾਰ-ਬਾਰ ਇਹਨਾਂ ਕੋਲ ਚਾਹ ਪੀਣ ਆਉਂਦੇ ਨੇ? ਗੱਲਬਾਤ ਜ਼ਰੂਰ ਕਰ ਲਾਂਗੇ। ਭਾਜੀ, ਨਾਮ ਦੱਸ ਦਿਓ ਕੀ ਆਪਣਾ?
ਮੇਰਾ ਨਾਂ ਕਾਲਾ ਜੀ।
ਅੱਛਾ ਭਾਈ ਸਾਹਿਬ, ਲੋਕਾਂ ਦਾ ਗੁੱਸਾ ਵਾ ਕਿ ਅਕਸਰ ਇੱਕ ਇੱਕ ਘੰਟਾ, ਅੱਧਾ ਘੰਟਾ ਵੇਟਿੰਗ ਤੋਂ ਬਾਅਦ ਸਾਨੂੰ ਚਾਹ ਮਿਲਦੀ ਹੈ। ਕੀ ਕੋਈ ਚਾਹ ਦੇ ਵਿੱਚ ਪਾਉਂਦੇ ਹੋ ਖਾਸ?
ਚਾਹ ਵਿੱਚ ਕੁਛ ਨਹੀਂ ਪਾਈਦਾ, ਦੁੱਧ ਵਧੀਆ ਵਰਤੀਦਾ, ਲਾਚੀਆਂ, ਮਸਾਲਾ ਚਾਹ ਦਾ ਪਾਈਦੀ ਹੈ ਤੇ ਚਾਹ ਵਧੀਆ ਬਣਾ ਕੇ ਦੇਈਦੀ ਹੈ। ਜਿਹੜਾ 10-15 ਮਿੰਟ ਖਲੋ ਕੇ ਜਾਂਦੇ ਆ, ਇਹੋ ਕਾਰਨ ਆ ਕਿ ਚਾਹ ਵਧੀਆ ਮਿਲਦੀ ਉਹਨਾਂ ਨੂੰ।
ਅੱਛਾ, ਜੇਕਰ ਗੱਲ ਕੀਤੀ ਜਾਵੇ ਤਾਂ ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਹੋਰ ਕੋਈ ਇਸ ਤੋਂ ਇਲਾਵਾ ਕੰਮ ਕਰਦਾ ਕੋਈ ਘਰ ਦਾ ਜੀ ਕਿ ਜਾਂ ਤੁਸੀਂ ਚਾਹ ਦਾ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ?
ਨਹੀਂ, ਮੈਂ ਤੇ ਫਿਲਹਾਲ ਤੇ ਚਾਹ ਦਾ ਹੀ ਗੁਜ਼ਾਰਾ ਕਰਨ ਡਿਆ, ਚਾਹ ਤੋਂ ਹੀ ਤੇ ਬੱਚੇ ਪੜ੍ਹਾਏ ਨੇ ਆਪਣੇ, ਸੋਹਣੇ ਵਿੱਦਿਆ ਦਿੱਤੀ ਹੈ, ਪੜ੍ਹਾਏ ਨੇ। ਇੱਕ ਬੱਚੇ ਮੈਨੇ ਇੰਜੀਨੀਅਰ ਦਾ ਕੋਰਸ ਕੀਤਾ ਤੇ ਚਾਹ ਦੇ ਸਿਰ ਤੋਂ ਮਹਾਰਾਜ ਪੜ੍ਹਾ ਕੇ ਤੇ ਮਿਹਨਤ ਕੀਤੀ ਹੈ ਤੇ ਬੱਚੇ ਪੜ੍ਹਾਏ ਆ।
ਅੱਛਾ, ਸਮਾਂ ਕੀ ਰਹਿੰਦਾ ਫਿਰ ਦੁਕਾਨ ਖੋਲ੍ਹਣ ਦਾ, ਜਾਂ ਕਿੰਨੇ ਵਜੇ ਆਉਂਦੇ ਹੋ, ਕਿੰਨੇ ਵਜੇ ਵਾਪਸ ਦੁਕਾਨ ਬੰਦ ਕਰਕੇ ਜਾਂਦੇ ਹੋ?
ਸਵੇਰੇ 5, 5:30 ਵਜੇ ਦੁਕਾਨ ਖੋਲ੍ਹੀ ਦੀ ਹੈ, ਰਾਤ ਨੂੰ 8:30, 9 ਤਕਰੀਬਨ ਵੱਜ ਜਾਂਦੇ ਇੱਥੇ। ਭਾਂਡੇ ਸਾਫ਼ ਕਰਕੇ 9 ਵਜੇ ਨਾਲ, 8:30, 9 ਵਜੇ ਨਾਲ ਜਾਈਦਾ ਜੀ।
ਆਮਦਨ ਕਿੰਨੀ ਕੁ ਫਿਰ ਚਾਹ ਤੋਂ ਹੋ ਜਾਂਦੀ?
ਤੁਹਾਨੂੰ ਪਤਾ ਮਹਿੰਗਾਈ ਦਾ ਸਮਾਂ, ਮੈਂ ਆਮਦਨ ਤੇ ਫਿਰ ਉਸੇ ਹਿਸਾਬ ਦੀ ਹੈ। 50-60 ਰੁਪਏ ਕਿਲੋ ਦੁੱਧ ਆ, ਆਉਂਦੀ ਤਾਂ ਉਸ ਹਿਸਾਬ ਦੀ ਆਮਦਨ ਹੋਣੀ ਹੈ, ਕਿੰਨੀ ਕੁ ਹੋਣੀ ਜੀ। ਟਾਈਮ ਪਾਸ ਹੁੰਦਾ ਪਿਆ ਬਹੁਤ ਵਧੀਆ ਜੀ।
ਕਹਿੰਦੇ ਸ਼ਹਿਰ ਦਾ ਕੋਈ ਐਸਾ ਵਿਅਕਤੀ ਨਹੀਂ ਹੋਵੇਗਾ ਜਿਹਨੇ ਕਾਲੇ ਕੋ ਚਾਹ ਨਹੀਂ ਪੀਤੀ ਹੋਵੇ।
ਬਿਲਕੁਲ ਸਹੀ ਗੱਲ ਹੈ, ਸਾਰੇ ਪੀਂਦੇ ਪਏ ਨੇ ਚਾਹ ਆਣ ਕੇ। ਵਧੀਆ ਤੋਂ ਵਧੀਆ ਬੰਦੇ ਚਾਹ ਪੀ ਕੇ ਜਾਂਦੇ ਆ ਅਤੇ ਬਹੁਤ ਹੀ ਮਾਣ ਹੈ ਸਾਰਿਆਂ ਦਾ ਕਰੀਦਾ, ਸਾਡਾ ਵੀ ਬਹੁਤ ਪਿਆਰ ਕਰਦੇ ਆ ਸਾਡੇ ਨਾਲ। ਚਾਹ ਵਧੀਆ ਮਿਲਦੀ ਹੈ ਸਾਰਿਆਂ ਨੂੰ, ਵਧੀਆ ਚਾਹ ਬਣਾ ਕੇ ਦੇਈਦੀ ਹੈ।
ਅੱਛਾ, ਇਹ ਚਲੋ ਬਟਾਲਾ ਸ਼ਹਿਰ ਦੇ ਤੇ ਲੋਕ ਹੈ ਹੀ ਹੈ ਵਾ, ਇਸ ਤੋਂ ਇਲਾਵਾ ਹੋਰ ਵੀ ਬਾਹਰੋਂ ਲੋਕ ਇੱਥੇ ਆਉਂਦੇ ਆ, ਚਾਹ ਪੀਂਦੇ ਆ ਕੇ?
ਪੁੱਛ ਪੁੱਛ ਕੇ ਸਰ ਬਹੁਤ ਬਹੁਤ ਦੂਰੋਂ ਆਉਂਦੇ ਚਾਹ ਪੀਣ ਤੀਕਾਂ। ਚਾਹ ਦੀ ਮਸ਼ਹੂਰੀ ਬਹੁਤ ਦੂਰ ਤੀਕਾਂ, ਜੰਮੂ ਤੋਂ, ਜਲੰਧਰ ਤੋਂ, ਬਹੁਤ ਬਹੁਤ ਦੂਰੋਂ ਬੰਦੇ ਆਉਂਦੇ ਨੇ, ਗੱਡੀਆਂ 'ਚ ਖਲੋ ਕੇ, ਗੱਡੀਆਂ 'ਚ ਬਹਿ ਕੇ ਚਾਹ ਪੀ ਕੇ ਜਾਂਦੇ ਨੇ।
ਅੱਛਾ, ਚਾਹ 'ਚ ਕਿਹੜੀ ਖਾਸ ਚੀਜ਼ ਪਾਉਂਦੇ ਹੋ, ਕੀ ਕੀ ਵਰਤਦੇ ਹੋ ਜਿਹੜੇ ਲੋਕ ਇੰਨੀ ਦੂਰੋਂ ਚਾਹ ਪੀਣ ਆਉਂਦੇ ਆ ਤੁਹਾਡੇ? ਸਰਦੀਆਂ 'ਚ ਤੇ ਦੇਖਦੇ ਆ ਰਸ਼ ਹੈਗਾ ਵਾ, ਪਰ ਗਰਮੀਆਂ 'ਚ ਵੀ ਇਸੇ ਤਰੀਕੇ ਨਾਲ ਰਸ਼ ਰਹਿੰਦਾ?
ਬਿਲਕੁਲ ਇੱਦਾਂ ਹੀ ਰਹਿੰਦਾ ਗਰਮੀਆਂ 'ਚ ਵੀ। ਗਰਮ
ਅੱਛਾ, ਪਾਉਂਦੇ ਕੀ ਚਾਹ 'ਚ ਖਾਸ?
ਕੁਛ ਨਹੀਂ ਪਾਈਦਾ, ਲਾਚੀ ਦਾ ਦੁੱਧ ਵਧੀਆ, ਹੋਰ ਕੋਈ ਪਾਉਣਾ ਨਹੀਂ। ਲਾਚੀ ਦਾ ਦੁੱਧ ਵਧੀਆ ਪਾਈਦਾ, ਉਹਦੇ ਨਾਲ ਚਾਹ ਵਧੀਆ ਬਣਦੀ ਹੈ ਅਤੇ ਚਾਹ ਸਵਾਦ ਬਣਦੀ ਉਹਦੇ ਨਾਲ।
ਅੱਛਾ, ਚਾਹ ਦਾ ਕੱਪ ਜਿਹੜਾ ਉਹ ਕਿੰਨੇ ਦਾ ਵੇਚਿਆ ਜਾਂਦਾ? ਬਾਜ਼ਾਰ ਨਾਲੋਂ ਸਸਤਾ ਵਾ ਕਿ ਜਾਂ ਬਾਜ਼ਾਰ ਵਾਲਾ ਰੇਟ ਆ?
ਬਿਲਕੁਲ ਬਾਜ਼ਾਰ ਨਾਲੋਂ ਸਸਤਾ ਜੇ। 2 ਕੱਪ ਚਾਹ ਪੈਂਦੀ ਹੈ ਮੇਰੀ ਗਲਾਸੀ 'ਚ, 10 ਰੁਪਈਏ ਮੈਂ ਲੈਣ ਡਿਆ ਕੱਪ ਚਾਹ ਦੇ। ਬਾਜ਼ਾਰ ਨਾਲੋਂ ਸਸਤਾ ਹੀ ਹੈ ਜੀ।
ਅੱਛਾ, ਜੇਕਰ ਘਰ ਪੱਖੋਂ ਗੱਲ ਕੀਤੀ ਜਾਏ, ਗੁਜ਼ਾਰਾ ਫਿਰ ਚੰਗੇ ਢੰਗ ਨਾਲ ਹੋ ਜਾਂਦਾ ਵਾ? ਕਿਉਂਕਿ ਸਸਤੇ ਭਾਈ ਚਾਹ ਦੇਣੀ ਹੈ, ਜੇ ਜਿੰਨੀ ਉਨੀ ਕੁ ਲਾਗਤ ਆਉਂਦੀ ਹੈ, ਮਹਿੰਗਾਈ ਦਾ ਸਮਾਂ ਵਾ, ਫਿਰ ਗੁਜ਼ਾਰਾ ਸਹੀ ਹੋ ਜਾਂਦਾ?
ਬਿਲਕੁਲ ਟਾਈਮ ਪਾਸ ਹੁੰਦਾ ਪਿਆ ਜੀ, ਟਾਈਮ ਪਾਸ ਹੀ ਕਰਨ ਡੇ। ਹੋਰ ਚਾਹ ਦੇ ਵਿੱਚੋਂ ਕਿੰਨੀ ਕੁ ਆਮਦਨ ਹੋਣੀ ਹੈ ਚਾਹ ਦਾ ਟਾਈਮ
ਸਮਾਂ ਜ਼ਿਆਦਾ ਨਹੀਂ, 5 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ, 8:30 9 ਵਜੇ ਤੱਕ ਲੱਗੇ ਰਹਿੰਦੇ।
ਸਮਾਂ ਤਾਂ ਹੈਗਾ, ਕੀ ਕੀਤਾ ਜਾਏ ਸਰ, ਹੁਣ ਟਾਈਮ ਪਾਸ ਤਾਂ ਕਰਨਾ ਹੀ ਹੈ।
ਅੱਛਾ, ਗਾਹਕ ਜਾਣ ਦਿੰਦੇ ਆ ਫਿਰ ਜਦੋਂ 8 ਵਜੇ ਜਾਂਦੇ ਹੋ? ਰਸਤੇ 'ਚ 24 ਘੰਟੇ ਦੇਖਣ ਨੂੰ ਇਸੇ ਤਰੀਕੇ ਨਾਲ ਮਿਲਦਾ ਜਿੰਨੀ ਦੇਰ ਦੁਕਾਨ ਖੁੱਲ੍ਹਦੀ?
ਧੱਕੇ ਨਾਲ ਬੰਦ ਕਰਨੀ ਪੈਂਦੀ ਹੈ ਦੁਕਾਨ, ਧੱਕੇ ਨਾਲ ਬੰਦ ਕਰਨੀ ਪੈਂਦੀ ਹੈ। ਉਹ ਕੋਈ ਇੱਧਰੋਂ ਆਉਂਦਾ, ਸਾਨੂੰ ਬਣਾ ਦੇ ਕੱਪ, ਅਤੇ ਫਿਰ ਮਿੰਟੋ ਮਿੰਟ ਸਾਂਭ ਕੇ ਜਾਣ ਦੀ ਕਰੀਦੀ ਆ। ਸਵੇਰੇ ਆਈਦਾ ਸਰ, ਲੱਤਾਂ ਟੁੱਟ ਜਾਂਦੀਆਂ ਖਲੋ ਖਲੋ ਕੇ, ਸ਼ਾਮਾਂ ਨੂੰ ਜਾ ਕੇ ਫਿਰ ਘੜੀ ਆਰਾਮ ਹੀ ਕਰਨਾ ਪੈਂਦਾ।
ਪਿਆਰ ਦੀ ਵੀ ਗੱਲ ਆ ਨਾ, ਲੋਕ ਫਿਰ ਇੰਨੀ ਦੂਰੋਂ ਪੀਣ ਆਉਂਦੇ।
ਬਿਲਕੁਲ ਬਿਲਕੁਲ ਪਿਆਰ ਦੀ ਗੱਲ ਹੈ ਜੀ। ਨਾ ਨਹੀਂ ਕਰਨੀ, ਜਿੰਨਾ ਚਿਰ ਦੁਕਾਨ 'ਤੇ ਖਲੋਤੇ ਹਾਂ, ਨਾ ਨਹੀਂ ਕਰਨੀ ਕਿਸੇ ਨੂੰ, ਚਾਹ ਬਣਾ ਕੇ ਦੇਣੀ ਦੇਣੀ।
ਅੱਛਾ, ਲੀਡਰ ਕਿੰਨੇ ਕੁ ਫਿਰ ਪੀ ਕੇ ਗਏ? ਕਦੇ ਲੀਡਰ ਆਇਆ ਕੋਈ ਪੀਣ?
ਹਾਂਜੀ ਹਾਂਜੀ, ਆਏ ਆ।
ਹਾਂ।
ਹਾਂਜੀ, ਨਾਂ ਨੂੰ ਦਾ ਤਾਂ ਪਤਾ ਨਹੀਂ ਆ, ਜਲੰਧਰੋਂ ਆਏ ਨੇ ਅਤੇ ਪਠਾਨਕੋਟੋਂ ਵੀ ਆਏ ਸੀ, ਪਰ ਨਾਂ ਨੂੰ ਦਾ ਤਾਂ ਪਤਾ ਨਹੀਂ। ਚਾਹ ਪੀ ਕੇ ਕਾਫੀ ਬੰਦੇ ਗਏ ਨੇ, ਲੀਡਰ ਵੀ ਆ, ਹੋਰ ਵੀ ਜਨਤਾ ਬਹੁਤ ਆਉਂਦੀ ਹੈ ਚਾਹ ਪੀਣ ਲਈ। NRI ਬਹੁਤ ਆਉਂਦੇ ਚਾਹ ਪੀਣ ਇੱਥੇ ਮੇਰੇ ਕੋਲ।
ਅੱਛਾ, NRI ਵੀ ਪੀ ਗਏ ਨੇ ਚਾਹ?
ਹਾਂ, ਬਿਲਕੁਲ ਬਿਲਕੁਲ ਪੀ ਕੇ ਗਏ ਨੇ।
ਪਰ ਇੱਥੋਂ ਵਾਲੀ ਚਾਹ ਫਿਰ ਕਿਤੇ ਮਿਲਦੀ ਨਹੀਂ ਹੋਣੀ ਹੋਰ?
ਕਹਿੰਦੇ ਤੇ ਹੈ, ਇੱਦਾਂ ਹੀ ਕਹਿੰਦੇ ਆ ਕਿ ਚਾਹ ਚਾਹ ਹੀ ਹੈ ਬਾਈ, ਜਿਹੜੀ ਕਹਿੰਦੇ ਮਸ਼ਹੂਰੀ ਸੁਣੀ, ਵਾਕਿਆ ਠੀਕ ਹੈ, ਚਾਹ ਚਾਹ ਹੀ ਹੈ।
ਕੀ ਕਹਿੰਦੇ?
ਜੀ ਬਿਲਕੁਲ, ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਗਾਹਕਾਂ ਦਾ ਵੀ ਇੱਥੇ ਰੁਝਾਨ ਵਾਹਵਾ ਰਹਿੰਦਾ ਵਾ। ਕਾਲੇ ਚਾਹ ਵਾਲੇ ਕੋਲ ਲਗਾਤਾਰ ਇਸੇ ਤਰ੍ਹਾਂ ਚਾਹ ਲੈਣ ਆਉਂਦੇ ਨੇ ਲੋਕ। ਸਰਦੀਆਂ 'ਚ ਤਾਂ ਜਿੱਥੇ ਚਾਹ ਦਾ ਆਣ ਕੇ ਲੁਤਫ ਲੈਂਦੇ ਨੇ, ਨਾਲ ਦੀ ਨਾਲ ਗਰਮੀਆਂ 'ਚ ਵੀ ਇਸੇ ਤਰੀਕੇ ਨਾਲ ਇੱਥੇ ਰਸ਼ ਦੇਖਣ ਨੂੰ ਮਿਲਦਾ ਵਾ। ਜ਼ਰੂਰ ਗਾਹਕ ਵੀ ਹੈਗੇ ਨੇ ਜਿਹੜੇ ਲਗਾਤਾਰ ਚਾਹ ਪੀਣ ਆਉਂਦੇ ਨੇ, ਗੱਲਬਾਤ ਕਰ ਲਾਂਗੇ। ਭਾਈ ਸਾਹਿਬ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਆ ਜੀ।
ਅੱਛਾ ਸਤਨਾਮ ਜੀ, ਕਿੱਥੋਂ ਆਏ ਹੋ ਤੁਸੀਂ?
ਇੱਥੇ ਬਟਾਲੇ ਦੇ ਰਹਿਣ ਵਾਲੇ ਲੋਕਲ ਜੀ।
ਅੱਛਾ, ਬਟਾਲੇ ਦੇ ਰਹਿਣ ਵਾਲੇ।
ਹਾਂਜੀ।
ਘਰ ਚਾਹ ਨਹੀਂ ਮਿਲੀ ਅੱਜ ਫਿਰ?
ਤੇ ਚਾਹ ਫਿਰ ਇਹਦੀ ਸਵਾਦ ਬੜੀ ਹੁੰਦੀ, ਅਸੀਂ ਇੱਥੋਂ ਚਾਹ ਪੀਂਦੇ ਹਾਂ, ਰੋਜ਼ ਹੀ ਪੀਂਦੇ ਹਾਂ ਇਹਦੇ ਕੋਲ ਚਾਹ। ਹਾਂਜੀ।
ਅੱਛਾ, ਨਹੀਂ ਘਰ ਦੇ ਕਹਿੰਦੇ ਨਹੀਂ ਕਿ ਤੁਸੀਂ ਘਰੋਂ ਤੇ ਚਾਹ ਪੀ ਕੇ ਨਹੀਂ ਗਏ, ਬਾਹਰੋਂ ਚਾਹ ਪੀ ਜਾਂਦੇ?
ਇਹ ਘਰ ਦੇ ਜਦੋਂ ਜਾਈਏ ਕਹਿੰਦੇ ਚਾਹ ਪੀਣੀ ਆ, ਅਸੀਂ ਕਿਹਾ ਕਾਲੇ ਦੀ ਅਸੀਂ ਚਾਹ ਪੀ ਆਏ ਆ, ਚਾਹ ਵਧੀਆ ਬਣਾਉਂਦਾ ਵਾ। ਇਹ 10 ਦੀ ਲੈ ਜਾਏ, ਕੋਈ 5 ਦੀ ਲੈ ਜਾਏ, ਇਹਦੇ ਕੋਈ ਨਾਂ ਨਹੀਂ ਗੀ। ਬਹੁਤ ਵਧੀਆ, ਸਾਰੇ ਚਾਹ ਪੀਂਦੇ ਆ। ਅੱਧੇ ਕਿਲੋਮੀਟਰ ਤੱਕ ਇਹਦੀ ਚਾਹ ਜਾਂਦੀ ਜੇ। ਆਹ ਸਾਰੀਆਂ ਦੁਕਾਨਾਂ ਵਾਲੇ ਜਿੰਨੇ ਵੀ ਸਾਰੇ ਇਹਦੇ ਕੋਲ ਚਾਹ ਪੀਂਦੇ ਅਸੀਂ, ਤੇ ਇੱਦਾਂ ਲੰਗਰ ਵਾਂਗੂ ਲੰਗਰ ਹੀ ਲੱਗਾ ਰਹਿੰਦਾ ਗੱਲ ਮੁਕਾਓ ਇੱਥੇ। ਹਾਂਜੀ, ਬਹੁਤ ਵਧੀਆ ਬੰਦਾ ਏ, ਕਿਸੇ ਨੂੰ ਨਾ ਨਹੀਂ।
ਪਰ ਕਹਿੰਦੇ ਸਮਾਂ ਬੜਾ ਲਾ ਦਿੰਦੇ।
ਸਮਾਂ ਫਿਰ ਲੱਗਣਾ ਹੀ, ਫਿਰ ਭੀੜ ਭੜੱਕਾ ਹੁੰਦਾ ਤੇ ਸਮਾਂ ਤਾਂ ਫਿਰ ਲੱਗਣਾ ਹੀ ਆ। ਇਹ ਥੋੜ੍ਹਾ ਵੀ ਟੈਂਪਰੇਰੀ ਚਾਹ ਵੀ ਛੇ ਛੇ ਦੀ ਆ ਕੇ ਫੜੀ ਤੇ ਪੀ ਲਓ, ਨਹੀਂ, ਚਾਹ ਵਧੀਆ ਬਣਾ ਕੇ ਦੇਣੀ ਨੇ, ਲੌਂਗ ਇਲਾਇਚੀਆਂ ਪਾ ਕੇ, ਮਸਾਲਾ ਮਸੂਲਾ ਵਧੀਆ ਪਾ ਕੇ ਦਿੰਦੇ। ਹਾਂਜੀ।
ਅੱਛਾ, ਨਹੀਂ ਇਹ ਘਰ ਦੇ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵਾ ਕਿ ਅਸੀਂ ਘਰ ਕਹਿ ਦਿੰਦੇ ਆ ਜਾ ਕੇ ਕਿ ਕਾਲੇ ਦੀ ਚਾਹ ਪੀ ਆਏ ਆ, ਫਿਰ ਜਨਾਨੀ ਉਸ ਵੇਲੇ ਗੁੱਸਾ ਨਹੀਂ ਕਰਦੀ ਕਿ ਮੇਰੀ ਚਾਹ ਨੂੰ ਕੀ ਹੋਇਆ ਵਾ ਜਿਹੜੇ ਉੱਥੋਂ ਕਾਲੇ ਦੀ ਚਾਹ ਪੀ ਕੇ ਆਉਂਦੇ?
ਹਾਂਜੀ। ਨਹੀਂ, ਉਹ ਤੇ ਨਹੀਂ, ਏਡੀ ਗੱਲ ਤੇ ਨਹੀਂ ਹੁੰਦੀ ਘਰ, ਪਰ ਉਹ ਫਿਰ ਵੀ ਕਹੀਦਾ ਵੀ ਚਲੋ ਅਸੀਂ ਪੀ ਆਏ ਆ, ਤੇ ਕੋਈ ਕਹਿੰਦੇ ਜੀ ਠੀਕ ਆ। ਉਹਨਾਂ ਪਤਾ ਵੀ ਦੱਸਦੀ ਆ ਜਾ ਕੇ ਵੀ ਕਾਲੇ ਦੇ ਅਸੀਂ ਚਾਹ ਪੀ ਆਏ ਆ, ਤੇ ਘਰੋਂ ਘੱਟ ਪੀ ਦੀ ਚਾਹ, ਇੱਥੇ ਜ਼ਿਆਦਾ ਟਾਈਮ ਇਹਨਾਂ ਬਿਤਾਈ ਦਾ ਇੱਥੇ। ਹਾਂਜੀ।
ਜੀ ਬਿਲਕੁਲ, ਮੈਂ ਜ਼ਰੂਰ ਚਾਹੂੰਗਾ ਕਿ ਤਸਵੀਰ ਦਿਖਾ ਦਾਂ ਇੱਕ ਵਾਰੀ ਕਿ ਕਿਸ ਤਰੀਕੇ ਨਾਲ ਦੇਖਣ ਨੂੰ ਇੱਥੇ ਰਸ਼ ਮਿਲਦਾ ਵਾ ਕਿ ਲਗਾਤਾਰ ਇਸੇ ਤਰ੍ਹਾਂ ਗਾਹਕ ਨਹੀਂ ਉਹਨਾਂ ਦੀ ਜਿਹੜੇ ਚਾਹ ਵਾਲੇ ਖੋਖੇ ਤੋਂ ਟੁੱਟਦਾ, ਲਗਾਤਾਰ ਗਾਹਕ ਇਸੇ ਤਰੀਕੇ ਨਾਲ ਆਣ ਕੇ ਚਾਹ ਪੀਂਦੇ ਨੇ ਤਾਂ ਚਾਹ ਦਾ ਲੁਤਫ ਜਿਹੜਾ ਵਾ ਲੈਂਦੇ ਨੇ। ਗਰਮੀਆਂ ਦੀ ਗੱਲ ਕਰੀਏ ਤਾਂ ਗਰਮੀਆਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਰਸ਼ ਦੇਖਣ ਨੂੰ ਮਿਲਦਾ ਵਾ। ਲਗਾਤਾਰ ਇੱਥੇ ਜਿਹੜੇ ਨੇ ਦੂਰੋਂ ਦੁਰਾਡਿਓਂ ਵੀ ਲੋਕ ਆਣ ਕੇ ਚਾਹ ਪੀਂਦੇ ਨੇ ਕਾਲੇ ਕੋ। ਇਹ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਉਸ ਦੇ ਦੱਸਣ ਦੇ ਮੁਤਾਬਕ ਕਿ NRI ਜਿਹੜੇ ਲੋਕ ਨੇ ਉਹ ਵੀ ਆਣ ਕੇ ਇੱਥੇ ਕਿਤੇ ਨਾ ਕਿਤੇ ਚਾਹ ਪੀਂਦੇ ਨੇ ਤਾਂ ਫਿਰ ਯਾਦ ਕਰਦੇ ਨੇ ਪੀ ਕੇ ਚਾਹ, ਤੇ ਫਿਰ ਜਾ ਕੇ ਹੋਰ ਲੋਕਾਂ ਨੂੰ ਦੱਸਦੇ ਨੇ ਕਿ ਬਟਾਲੇ ਨਗਰ ਨਿਗਮ ਦਫ਼ਤਰ ਦੇ ਸਾਹਮਣੇ ਕਾਲਾ ਚਾਹ ਵਾਲਾ, ਉਹਦੇ ਕੋਲ ਚਾਹ ਜ਼ਰੂਰ ਇੱਕ ਵਾਰੀ ਜਾ ਕੇ ਪੀਓ, ਤਾਂ ਫਿਰ ਜਿਸ ਦੇ ਨਾਲ ਲੋਕ ਦੂਰੋਂ ਦੂਰੋਂ ਇੱਥੇ ਚਾਹ ਪੀਣ ਆਉਂਦੇ ਨੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post punjabi.